ਨਿਆਂਇਕ ਹਿਰਾਸਤ ਦੇ ਵਿੱਚ ਸਸਪੈਂਡਡ ਡੀਆਈਜੀ ਹਰਚਰਨ ਸਿੰਘ ਭੁੱਲਰ ਤੇ ਅਦਾਲਤ ਨੇ ਭੁੱਲਰ ਨੂੰ ਹੁਣ ਨਿਆਂਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਹੈ। CBI ਨੇ ਕੋਰਟ 'ਚ ਜਾਣਕਾਰੀ ਦਿੱਤੀ ਹੈ ਕਿ ਜਾਂਚ ਦੇ ਵਿੱਚ ਐਚਐਸ ਭੁੱਲਰ ਸਹਿਯੋਗ ਨਹੀਂ ਕਰ ਰਹੇ। ਵੱਡੀ ਖਬਰ ਹੈ, ਦੱਸਦੀ ਹੈ ਕਿ ਨਿਆਂਇਕ ਹਿਰਾਸਤ ਦੇ ਵਿੱਚ ਹਰਚਰਨ ਸਿੰਘ ਭੁੱਲਰ ਨੂੰ ਭੇਜ ਦਿੱਤਾ ਗਿਆ ਹੈ। ਸਸਪੈਂਡਡ ਡੀਆਈਜੀ ਨੇ ਆਮਦਨ ਤੋਂ ਵੱਧ ਜਾਇਦਾਦ ਅਤੇ ਰਿਸ਼ਵਤਖੋਰੀ ਦੇ ਮਾਮਲੇ ਦੇ ਵਿੱਚ CBI ਦੇ ਵੱਲੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਤੇ ਅੱਜ ਹੁਣ ਮੁੜ ਤੋਂ ਨਿਆਂਇਕ ਹਿਰਾਸਤ ਦੇ ਵਿੱਚ ਉਹਨਾਂ ਨੂੰ ਭੇਜ ਦਿੱਤਾ ਹੈ। ਤੇ ਨਾਲ ਹੀ CBI ਨੇ ਅਦਾਲਤ ਦੇ ਵਿੱਚ ਇਹ ਵੀ ਜਾਣਕਾਰੀ ਦਿੱਤੀ ਹੈ ਕਿ ਐਚਐਸ ਭੁੱਲਰ ਜਿਹੜੇ ਸਸਪੈਂਡਡ ਡੀਆਈਜੀ ਨੇ, ਉਹ ਜਾਂਚ 'ਚ ਸਹਿਯੋਗ ਨਹੀਂ ਕਰ ਰਹੇ। CBI ਦੇ ਵੱਲੋਂ ਜੋ ਸਵਾਲ ਉਹਨਾਂ ਨੂੰ ਪੁੱਛੇ ਜਾ ਰਹੇ ਨੇ, ਉਸ ਦੇ ਵਿੱਚ ਉਹ ਸਹਿਯੋਗ ਨਹੀਂ ਕਰ ਰਹੇ, ਉਹਨਾਂ ਦੇ ਸਿੱਧੇ ਜਵਾਬ ਨਹੀਂ ਦੇ ਰਹੇ। ਇਸ ਦੇ ਨਾਲ ਹੀ ਦੱਸ ਦਈਏ ਕਿ CBI ਨੇ ਅੱਜ ਕੋਈ ਰਿਮਾਂਡ ਨਹੀਂ ਮੰਗਿਆ। ਭੁੱਲਰ ਦੇ ਵਕੀਲ ਦੇ ਵੱਲੋਂ ਵੀ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ ਅਤੇ ਭੁੱਲਰ ਦੇ ਵਕੀਲ ਨੇ ਕਿਹਾ ਕਿ ਉਹਨਾਂ ਤੋਂ ਪੁੱਛਗਿੱਛ ਹੁਣ ਪੂਰੀ ਹੋ ਚੁੱਕੀ ਹੈ ਤੇ ਵੀਹ ਨਵੰਬਰ ਨੂੰ ਇਸ ਮਾਮਲੇ ਦੀ ਅਗਲੀ ਸੁਣਵਾਈ ਹੋਣੀ ਹੈ। ਤਾਂ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਰਿਮਾਂਡ ਖਤਮ ਹੋਣ ਤੋਂ ਬਾਅਦ ਤੇ ਹੁਣ ਨਿਆਂਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ ਹੈ ਤੇ ਫਿਲਹਾਲ CBI ਦੇ ਵੱਲੋਂ ਹੋਰ ਵਾਧੂ ਰਿਮਾਂਡ ਨਹੀਂ ਮੰਗਿਆ ਗਿਆ। ਅੱਜ ਰਿਮਾਂਡ ਦੀ ਮੰਗ ਨਹੀਂ ਕੀਤੀ ਗਈ, ਜਿਸ ਤੋਂ ਬਾਅਦ ਨਿਆਂਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ। ਪਰ CBI ਦੇ ਵੱਲੋਂ ਅਦਾਲਤ ਦੇ ਵਿੱਚ ਇਹ ਵੀ ਜਾਣਕਾਰੀ ਦਿੱਤੀ ਗਈ ਹੈ ਕਿ ਹਰਚਰਨ ਸਿੰਘ ਭੁੱਲਰ ਜਾਂਚ ਦੇ ਵਿੱਚ ਸਹਿਯੋਗ ਨਹੀਂ ਕਰ ਰਹੇ। ਦੂਜੇ ਪਾਸੇ ਭੁੱਲਰ ਦੇ ਵਕੀਲ ਨੇ ਦਾਅਵਾ ਕੀਤਾ ਹੈ ਕਿ ਪੁੱਛਗਿੱਛ ਹੁਣ ਪੂਰੀ ਹੋ ਚੁੱਕੀ ਹੈ ਤੇ ਹੁਣ ਇਸ ਮਾਮਲੇ ਦੇ ਵਿੱਚ ਅਗਲੀ ਸੁਣਵਾਈ ਵੀਹ ਨਵੰਬਰ ਨੂੰ ਹੋਣੀ ਹੈ। High profile case Harcharan Singh Bhullar ਦਾ, ਜਿਨ੍ਹਾਂ ਨੂੰ ਰਿਸ਼ਵਤਖੋਰੀ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ।
ਅੱਜ ਕੋਈ ਐਸੇ ਫੈਕਟਸ ਨਹੀਂ ਰੱਖੇ ਕੋਰਟ ਵਿੱਚ, ਸਿਰਫ ਉਹਨਾਂ ਨੇ ਐਪਲੀਕੇਸ਼ਨ ਫਾਈਲ ਕੀਤੀ ਸੀ ਕਿ ਜੁਡੀਸ਼ੀਅਲ ਰਿਮਾਂਡ 'ਚ ਉਹਨਾਂ ਨੂੰ ਭੇਜਿਆ ਜਾਏ। ਜੁਡੀਸ਼ੀਅਲ ਕਸਟਡੀ ਦੀ ਐਪਲੀਕੇਸ਼ਨ ਲਗਾਈ ਸੀ ਔਰ ਕੋਰਟ ਨੇ ਉਹਨਾਂ ਨੂੰ ਵੀਹ ਨਵੰਬਰ ਤੱਕ ਜੁਡੀਸ਼ੀਅਲ ਕਸਟਡੀ ਵਿੱਚ ਭੇਜਿਆ ਜੀ।
ਹੂੰ ਸਰ, ਇਹ ਵੀ ਦੱਸਿਆ ਗਿਆ ਕਿ ਕੋਈ ਆਪਸ 'ਚ ਜਿਹੜੇ ਕੇਸਿਸ ਹੈ, ਉਹਨਾਂ ਨੂੰ ਮਿਲਾ ਦਿਆ ਗਿਆ, ਜਿਹੜਾ Krishnu ਵਾਲਾ ਹੈ ਤੇ ਜਾਂ ਡੀਏ ਦਾ, ਇਸ ਤਰ੍ਹਾਂ ਦੀ ਵੀ ਕੋਈ ਗੱਲਬਾਤ ਹੋਈ ਹੈ?
ਇਹ ਦੋਨੋਂ ਐਫ ਆਈ ਆਰ ਅਲੱਗ-ਅਲੱਗ ਨੇ ਜੀ, ਪਹਿਲਾਂ ਹੀ CBI ਦੇ ਕੋਲ ਨੇ ਦੋਨੋਂ ਇਨਵੈਸਟੀਗੇਸ਼ਨ ਜੀ, ਦੋਨੋਂ ਉਹਨਾਂ ਦੇ ਕੋਲ ਹੀ ਚੱਲ ਰਹੀਆਂ ਨੇ।
ਹੂੰ ਹੂੰ CBI ਅਫਸਰ ਇਹ ਵੀ ਕਹਿੰਦੇ ਨਜ਼ਰ ਆ ਰਹੇ ਸੀ ਕਿ ਇਸ ਤਰ੍ਹਾਂ ਦਾ ਕੋਈ ਕੋਆਪਰੇਟ ਜਿਹੜਾ ਹੈਗਾ ਉਹ ਨਹੀਂ ਕਰਦੇ ਨਜ਼ਰ ਆ ਰਹੇ।
ਦੇਖੋ ਜੀ, ਉਹਨਾਂ ਦੀ ਗੱਲ ਉਹਨਾਂ ਦੇ ਕਹਿਣਾ ਹੀ ਹਰ ਹਰ ਤਰੀਕ ਤੇ ਕਹਿਣਗੇ ਉਹ, ਪਰ ਉਹ ਕੋਆਪਰੇਟ ਕਰ ਰਹੇ ਉਹਨਾਂ ਦੇ ਨਾਲ ਜੀ, ਤਾਂ ਹੀ ਉਹਨਾਂ ਨੇ ਅੱਜ ਉਹਨਾਂ ਨੂੰ ਜੁਡੀਸ਼ੀਅਲ ਕਸਟਡੀ ਵਿੱਚ ਭੇਜਿਆ ਜੀ।
ਹੂੰ ਹੂੰ ਠੀਕ ਹੈ ਦੋਨਾ ਸਾਹਿਬ, ਜਿੱਦਾਂ ਬਾਰਾ ਸਾਹਿਬ ਨੇ ਵੀ ਕਿਹਾ, ਕਿਸ ਤਰ੍ਹਾਂ ਇਸ ਕੇਸ ਨੂੰ ਸਾਰੇ ਨੂੰ ਦੇਖਦੇ ਹੋ, ਕਿਉਂਕਿ ਅੱਜ ਦਸ ਦਿਨ ਦਾ ਰਿਮਾਂਡ ਹੋ ਚੁੱਕਿਆ, ਅੱਜ ਉਹਨਾਂ ਨੂੰ ਜੁਡੀਸ਼ੀਅਲ ਭੇਜਿਆ?
ਸਰ, ਹੁਣ ਇਹ ਨੈਕਸਟ ਪ੍ਰੋਸੈਸ ਸਟਾਰਟ ਹੋ ਗਿਆ। ਆਲਮੋਸਟ ਜਿਹੜੀ ਕੁਐਸਚਨਿੰਗ ਹੈ ਜਾਂ ਕੁਆ ਹਿਮ ਇਨਵੈਸਟੀਗੇਸ਼ਨ ਹੈ, ਪੁੱਛਗਿੱਛ ਓਵਰ ਹੋ ਚੁੱਕੀ ਹੈ। ਹੁਣ ਨੈਕਸਟ ਰੀਕੋਰਸ ਹੈ ਤੇ ਚਲਾਨ ਆਏਗਾ, then we'll see.
ਜ਼ਿਲ੍ਹਾ ਅਦਾਲਤ ਦੇ ਵਿੱਚ ਅੱਜ ਸਸਪੈਂਡਡ DIG ਹਰਚਰਨ ਸਿੰਘ ਭੁੱਲਰ ਨੂੰ ਪੰਜ ਦਿਨ ਦੇ ਰਿਮਾਂਡ ਤੋਂ ਬਾਅਦ ਪੇਸ਼ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਰਿਮਾਂਡ ਦੌਰਾਨ ਕਈ ਚੀਜ਼ਾਂ ਦਾ ਖੁਲਾਸਾ CBI ਵੱਲੋਂ ਕੀਤਾ ਗਿਆ ਹੈ, ਚਾਹੇ ਉਹ ਪ੍ਰਾਪਰਟੀ ਨੂੰ ਲੈ ਕੇ, ਚਾਹੇ ਉਹ ਹੋਰ ਵੀ ਕਈ ਚੀਜ਼ਾਂ ਕਿਹੜੀ ਜਿਹੜੀ CBI ਲਗਾਤਾਰ ਇਹਦੇ ਵਿੱਚ ਇਨਵੈਸਟੀਗੇਸ਼ਨ ਕਰ ਰਹੀ ਹੈ, ਕਿਉਂਕਿ ਵਿਚੌਲੀਆ ਜਿਹੜਾ ਉਹ ਬਹੁਤ ਇਹਦੇ ਵਿੱਚ ਅਹਿਮ ਕੜੀ ਸਾਹਮਣੇ ਆ ਰਹੀ ਹੈ। ਹਾਲਾਂਕਿ ਅੱਜ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਸੀਗਾ ਪੰਜ ਦਿਨ ਦੇ ਰਿਮਾਂਡ ਤੋਂ ਬਾਅਦ, ਜਿੱਥੇ ਉਹਨਾਂ ਨੂੰ ਨਿਆਂਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ, ਜੁਡੀਸ਼ੀਅਲ ਕਸਟਡੀ ਦੇ ਵਿੱਚ ਭੇਜ ਦਿੱਤਾ ਗਿਆ ਤੇ ਹੁਣ ਵੀਹ ਨਵੰਬਰ ਨੂੰ ਇਸ ਪੂਰੇ ਕੇਸ ਦੀ ਸੁਣਵਾਈ ਹੋਣੀ ਹੈ। ਤੁਹਾਨੂੰ ਦੱਸ ਦਈਏ ਕਿ CBI ਅਫਸਰ ਇਹ ਵੀ ਕਹਿੰਦੇ ਨਜ਼ਰ ਆ ਰਹੇ ਸੀ ਕੋਰਟ ਦੇ ਵਿੱਚ ਕਿ ਹਰਚਰਨ ਸਿੰਘ ਭੁੱਲਰ ਸਾਨੂੰ ਕੋਆਪਰੇਟ ਨਹੀਂ ਕਰ ਰਹੇ। ਹਾਲਾਂਕਿ ਜਿਹੜੇ ਸੋਰਸਿਸ ਸਾਨੂੰ ਜਾਣਕਾਰੀ ਦੇ ਰਹੇ ਕਿ ਹੁਣ ਇਸ ਪੂਰੇ ਮਾਮਲੇ ਦੇ ਵਿੱਚ ਈਡੀ ਦੀ ਵੀ ਐਂਟਰੀ ਹੋ ਚੁੱਕੀ ਹੈ ਤੇ ਈਡੀ ਪੂਰਾ ਕੇਸ ਨੂੰ ਲੈ ਕੇ ਕਈ ਡਾਕੂਮੈਂਟ ਜਿਹੜੇ ਹੈਗੇ ਉਹ CBI ਤੋਂ ਮੰਗਦੀ ਨਜ਼ਰ ਆ ਰਹੀ ਹੈ, ਕਿਉਂਕਿ ਕਈ ਚੀਜ਼ਾਂ ਦੇ ਵਿੱਚ ਇਸ ਦੇ ਵਿੱਚ ਹੁਣ ਇਨਵੈਸਟੀਗੇਸ਼ਨ ਜਿਹੜੀ ਹੈ ਈਡੀ ਵੱਲੋਂ ਵੀ ਕੀਤੀ ਜਾ ਰਹੀ ਹੈ, ਕਿਉਂਕਿ Krishnu ਨੇ ਜਿਹੜੀ ਪੁੱਛਗਿੱਛ 'ਚ ਖੁਲਾਸਾ ਕੀਤਾ ਹੈ ਕਿ ਕਿੱਥੇ ਕਿੱਥੇ ਕਿਹਦੇ ਕਿਹਦੇ ਨਾਲ ਇਨਵੋਲਵ ਸੀਗਾ, ਡਾਇਰੀ ਦੇ ਵਿੱਚ ਜਿਹੜੇ ਜਿਹੜੇ ਨੰਬਰ ਨੇ, ਚਾਹੇ ਆਫੀਸਰ ਦੇ ਹੋਣ, ਚਾਹੇ ਕਾਰੋਬਾਰੀ ਦੇ ਹੋਣ, ਚਾਹੇ ਸਕ੍ਰੈਪ ਡੀਲਰ ਦੇ ਹੋਣ, ਕਈ ਚੀਜ਼ਾਂ ਨੂੰ ਲੈ ਕੇ ਹੁਣ CBI ਲਗਾਤਾਰ ਇਨਵੈਸਟੀਗੇਸ਼ਨ ਕਰ ਰਹੀ ਹੈ। ਨਾਲ ਦੇ ਨਾਲ ਡੀਏ ਦੇ ਕੇਸ ਮਾਮਲੇ 'ਚ ਹੁਣ ਈਡੀ ਲਗਾਤਾਰ ਸਾਰੇ ਡਾਕੂਮੈਂਟ ਜਿਹੜੀ ਹੈਗੀ ਉਹ ਲੈਂਦੇ ਨਜ਼ਰ ਆ ਰਹੀ ਹੈ ਕਿ ਆਖਿਰ ਹੋਰ ਕਿਹੜੇ-ਕਿਹੜੇ ਪੰਜਾਬ ਦੇ ਅਫਸਰ ਨੇ ਜੋ ਕਿ ਇਸ ਮਾਮਲੇ 'ਚ ਇਨਵੋਲਵ ਨੇ। ਜਾਂ